ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਅਸੀਂ ਚੱਲੇ ਹਾਂ ਮਲੇਰਕੋਟਲੇ ਸ਼ਾਪਿੰਗ ਕਰਨ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਿਓ ਤੇ ਹਾਈਪ ਜ਼ਰੂਰ ਕਰਿਓ। ਸੋ ਤੁਹਾਨੂੰ ਮੈਂ ਉਹਨਾਂ ਸ਼ਾਪਸ ਦੀ ਦੱਸਦੀ ਹਾਂ ਅੱਜ ਡਿਟੇਲ, ਜਿੱਥੇ ਅਸੀਂ ਸ਼ਾਪਿੰਗ ਕੀਤੀ ਆ ਤੇ ਕਾਫੀ ਰੀਜ਼ਨੇਬਲ ਪ੍ਰਾਈਸ ਨੇ। ਇਹ ਹੈਗੀ ਆ ਨਰੇਸ਼ ਦੀ ਹੱਟੀ। ਸੋ ਅੱਗੇ ਮੈਂ ਤੁਹਾਨੂੰ ਹੋਰ ਵੀ ਬਾਜ਼ਾਰ ਦੀਆਂ ਸ਼ਾਪਸ ਦਿਖਾਉਂਗੀ, ਜਿੱਥੇ ਆਪਾਂ ਵਰਕ ਵਗੈਰਾ ਕਰਾ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਅਸੀਂ ਇਸ ਸ਼ਾਪ ਤੇ ਆਏ ਸੀ, ਜਿੱਥੇ ਕਿ ਹੋਲਸੇਲ ਤੇ ਰਿਟੇਲ ਕੱਪੜਾ ਆਪਾਂ ਨੂੰ ਕਾਫੀ ਜਿਹੜਾ ਜੈਨੂਅਨ ਪ੍ਰਾਈਸ ਤੇ ਮਿਲਦਾ ਗਾ। ਸਭ ਤੋਂ ਪਹਿਲਾਂ ਅਸੀਂ ਹੈਂਡ ਵਰਕ ਦੇ ਸੂਟ ਜਿਹੜੇ ਵੇਖੇ। ਇਹ ਵੈਲਵਟ ਦੇ ਉੱਪਰ ਜਿਹੜਾ ਹੈਂਡ ਵਰਕ ਨਾਲ ਰੈਡੀ ਕੀਤਾ ਹੋਇਆ ਸੀ ਸੂਟ, ਨਾਲ ਹੀ ਇਸ ਦੇ ਬਾਜੂ ਪੌਂਚੇ ਵੀ ਬਣੇ ਹੋਏ ਸੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਵੀ ਇਹਨਾਂ ਤੋਂ ਰੈਡੀ ਕਰਵਾ ਸਕਦੇ ਹੋ, ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਹੋ, ਆਪਣਾ ਡਿਜ਼ਾਈਨ, ਆਪਣਾ ਫੈਬਰਿਕ ਦੇਖ ਕੇ, ਜਾਂ ਇਹਨਾਂ ਤੋਂ ਵੀ ਫੈਬਰਿਕ ਬਾਈ ਕਰ ਸਕਦੇ ਹੋ। ਬਹੁਤ ਹੀ ਪਿਆਰਾ ਸੂਟ ਸੀ ਇਹ। ਸੋ ਜੋ ਵੀ ਅਸੀਂ ਸ਼ਾਪਿੰਗ ਕੀਤੀ ਹੈ, ਉਸ ਦਾ ਮੈਂ ਅਲੱਗ ਤੋਂ ਵੀਡੀਓ ਬਣਾ ਕੇ ਬਲੌਗ ਦੀ ਵੀਡੀਓ ਪਾ ਦੂੰਗੀ, ਕਿਉਂਕਿ ਇੱਦਾਂ ਕਾਫੀ ਲੰਬੀ ਹੋ ਜੂ ਵੀਡੀਓ। ਇਸ ਦੇ ਵਿੱਚ ਮੈਂ ਤੁਹਾਨੂੰ ਓਨਲੀ ਸੂਟਸ ਦਿਖਾਉਂਗੀ ਤੇ ਸ਼ਾਪਸ ਦਾ ਐਡਰੈਸ ਵਗੈਰਾ ਸਾਰਾ ਦੱਸੂੰਗੀ ਵੀ ਅਸੀਂ ਕਿੱਥੋਂ ਕਿੱਥੋਂ ਜਿਹੜਾ ਕੱਪੜਾ ਬਾਈ ਕੀਤਾ। ਇਹ ਪਲੇਨ ਫੈਬਰਿਕ ਆ, ਦੇਖੋ, ਇਹ ਰਾਮਟੈਕਸ, ਏਕੇ ਟੈਕਸ ਪਸ਼ਮੀਨਾ ਇਹ ਪਲੇਨ। ਇਹ ਜਿੱਦਾਂ ਜਾਰਜਟ ਹੋ ਗਈ, ਟਾਈ ਡਾਈ ਸਟੱਫ ਆ। ਦੇਖੋ, ਮਤਲਬ ਪਲੇਨ ਫੈਬਰਿਕ ਦੇ ਵਿੱਚ ਕਾਫੀ ਜ਼ਿਆਦਾ ਆਪਣੇ ਕੋਲ ਇੱਥੇ ਹੈਗੀ ਸੀ ਆਪਸ਼ਨ। ਜਿਹੜਾ ਵੀ ਟਰੈਂਡਿੰਗ ਫੈਬਰਿਕ ਚੱਲ ਰਿਹਾ, ਉਹ ਸਾਰਾ ਹੀ ਇਸ ਸ਼ਾਪ ਤੇ ਜਿਹੜਾ ਅਵੇਲੇਬਲ ਸੀ। ਤੁਹਾਨੂੰ ਮੈਂ ਅੱਗੇ ਇਹਨਾਂ ਦਾ ਐਡਰੈਸ ਵੀ ਸ਼ੋਅ ਕਰ ਦਿੰਦੀ ਹਾਂ। ਇਹ ਸਰਹੰਦੀ ਗੇਟ ਇਹਨਾਂ ਦੀ ਸ਼ਾਪ ਆ। ਤੁਸੀਂ ਇਸਦਾ ਸਕਰੀਨਸ਼ਾਟ ਲੈ ਸਕਦੇ ਹੋ। ਘਰ ਬੈਠੇ ਵੀ ਤੁਸੀਂ ਸ਼ਾਪਿੰਗ ਕਰ ਸਕਦੇ ਹੋ। ਇਹ ਖਾਦੀ ਦੇ ਸੀ ਫੈਬਰਿਕ, ਖਾਦੀ ਫੈਬਰਿਕ ਆ ਇਹ। ਮਤਲਬ ਕਲਰ ਵਗੈਰਾ ਬਹੁਤ ਜ਼ਿਆਦਾ ਸੀਗੇ ਤੇ ਫੈਂਡੀ ਸਿਲਕ, ਜਾਰਜੱਟ, ਕ੍ਰਸ਼, ਕਾਫੀ ਜ਼ਿਆਦਾ ਕੱਪੜਾ ਸੀ ਇਹਨਾਂ ਕੋਲੇ। ਕੱਟ ਪੀਸਸ ਵੀ ਮਿਲਦੇ ਨੇ। ਇਹ ਦੇਖੋ ਫੈਂਡੀ, ਜੋ ਕਿ ਕਾਫੀ ਟਰੈਂਡਿੰਗ 'ਚ ਚੱਲ ਰਿਹਾ। ਇਸ ਦੇ ਵਿੱਚ ਸਾਰੇ ਹੀ ਕਲਰ ਅਵੇਲੇਬਲ ਸੀ ਇਹਨਾਂ ਦੀ ਸ਼ਾਪ ਤੇ। ਇਹ ਜਿੱਦਾਂ ਟਾਈ ਡਾਈ ਦੇ ਸੂਟ ਹੋ ਗਏ, ਇਹ ਪਲੇਨ 'ਚ ਆ ਗਏ, ਟਿਸ਼ੂ ਆ ਗਿਆ। ਸੋ ਜੇ ਤੁਸੀਂ ਸਾਡੀ ਵੀਡੀਓ ਦੇਖ ਕੇ ਇਹਨਾਂ ਤੋਂ ਸੂਟ ਜਿਹੜਾ ਆਨਲਾਈਨ ਆਰਡਰ ਮੰਗਵਾਉਂਦੇ ਹੋ, ਤਾਂ ਤੁਹਾਨੂੰ ਫ੍ਰੀ ਜਿਹੜਾ ਡਿਲੀਵਰੀ ਕੀਤੀ ਜਾਏਗੀ। ਸੋ ਕਲਰ ਚਾਰਟ ਦੇਖ ਸਕਦੇ ਹੋ ਤੁਸੀਂ, ਪਸ਼ਮੀਨੇ ਦੇ ਨੇ ਸਾਰੇ ਸੂਟ। ਸਾਰਾ ਪਲੇਨ ਫੈਬਰਿਕ ਆ।
ਹੁਣ ਜਿੱਦਾਂ ਇਹ ਵੀ ਟਰੈਂਡਿੰਗ 'ਚ ਆ ਇਹ ਫੈਬਰਿਕ, ਪਸ਼ਮੀਨਾ ਰਿਵਰਸੀਬਲ ਸਿਲਕ ਕਿਹਾ ਜਾਂਦਾ ਇਹਨੂੰ। ਦੇਖੋ, ਡਬਲ ਟੋਨ ਹੈ ਇਹ। ਇਸ ਦੇ ਵਿੱਚ ਵੀ ਤੁਹਾਨੂੰ ਇੱਥੇ ਸਾਰੇ ਕਲਰ ਅਵੇਲੇਬਲ ਮਿਲਣਗੇ। ਤੁਸੀਂ ਕੋਈ ਵੀ ਕਲਰ ਜਿਹੜਾ ਬਾਏ ਕਰ ਸਕਦੇ ਹੋ। ਸਾਨੂੰ ਤਾਂ ਮਤਲਬ ਬਹੁਤ ਹੀ ਪ੍ਰਾਈਸ ਜੈਨੂਅਨ ਲੱਗੇ ਇੱਥੇ ਜਾ ਕੇ। ਬਾਕੀ ਤੁਸੀਂ ਵੀ ਜ਼ਰੂਰ ਇੱਕ ਵਾਰ ਵਿਜ਼ਿਟ ਕਰਕੇ ਆਇਓ। ਇਹ ਕੋਟਰਾਈਜ਼ ਦੇ ਸੂਟ ਨੇ। ਇਹ ਵਧੀਆ ਵਾਲੀ ਕੋਟਰਾਈਜ਼ ਆ, ਜੋ ਕਿ ਇਸ ਵਿੱਚ ਕਾਫੀ ਜ਼ਿਆਦਾ ਕਲਰ ਸੀ ਇਹਨਾਂ ਕੋਲ, ਪ੍ਰਿੰਟ ਵੀ ਸੀ ਕਾਫੀ। ਉਹ ਮੈਂ ਤੁਹਾਨੂੰ ਦੱਸਿਆ, ਵੀਡੀਓ ਅਸੀਂ ਅਲੱਗ ਤੋਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜੋ ਵੀ ਅਸੀਂ ਸ਼ਾਪਿੰਗ ਕੀਤੀ ਆ। ਇਹ ਹੁਣ ਜਿੱਦਾਂ ਰਾਮਟੈਕਸ ਦੇ ਸੂਟ ਨੇ, ਇਹ ਸਾਰੇ ਮੋਟੇ ਸੂਟ ਨੇ ਰਾਮਟੈਕਸ ਦੇ। ਇੱਕ ਇੱਕ ਪ੍ਰਿੰਟ ਦੇ ਵਿੱਚ ਕਈ ਕਈ ਜਿਹੜਾ ਕਲਰ ਆ ਉਹਨਾਂ ਨਾਲ ਵੀ ਅਵੇਲੇਬਲ ਨੇ। ਆਪਾਂ ਡਾਰਕ, ਲਾਈਟ ਕਿੱਦਾਂ ਦੇ ਵੀ ਕਲਰ ਲੈ ਸਕਦੇ ਹਾਂ। ਸੋ ਅੱਗੇ ਤੁਹਾਨੂੰ ਪਲੇਨ ਜਾਰਜੱਟ ਦਿਖਾ ਦਿੰਦੇ ਹਾਂ। ਇਹਨਾਂ ਦੇ ਪ੍ਰਾਈਸ ਮਤਲਬ ਬਹੁਤ ਹੀ ਜ਼ਿਆਦਾ ਘੱਟ ਸੀਗੇ। ਬਾਕੀ ਤੁਸੀਂ ਖੁਦ ਜਾ ਕੇ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ। ਅਤੇ ਡੀਲ ਵੀ ਕਾਫੀ ਵਧੀਆ ਕਰਦੇ ਨੇਗੇ। ਦੇਖੋ, ਪਲੇਨ ਜਾਰਜੱਟ ਦੇ ਵਿੱਚ ਇੰਨੇ ਜ਼ਿਆਦਾ ਕਲਰ ਆਪਸ਼ਨ ਸੀ ਇਹਨਾਂ ਕੋਲੇ। ਇੱਕ ਇਹ ਸਿਲਕ ਦੇ ਵਿੱਚ ਫੈਬਰਿਕ ਆ। ਇਸ ਦੇ ਉੱਪਰ ਆਪਾਂ ਹੈਂਡ ਵਰਕ, ਆਰੀ ਵਰਕ, ਕਿੱਦਾਂ ਦਾ ਵੀ ਵਰਕ ਜਿਹੜਾ ਕਰਵਾ ਸਕਦੇ ਹਾਂ। ਇਹ ਕਰੱਸ਼ ਦੇ ਨੇ, ਸਾਰੇ ਕਰੱਸ਼ ਦੇ ਸੂਟ ਨੇ। ਇਹ ਫੈਬਰਿਕ ਵੀ ਬਹੁਤ ਹੀ ਜ਼ਿਆਦਾ ਵਧੀਆ ਹੈ। ਹੁਣ ਇਹ ਜਿੱਦਾਂ ਰੈਡੀ ਕੀਤੇ ਹੋਏ ਸੂਟ ਨੇਗੇ, ਆਰੀ plus hand work with ਦੁਪੱਟਾ। ਇਹਨਾਂ ਦੇ ਪ੍ਰਾਈਸ ਕਾਫੀ ਰੀਜ਼ਨੇਬਲ ਸੀਗੇ। ਤੁਸੀਂ ਇੱਦਾਂ ਦੇ ਡਿਜ਼ਾਈਨ ਆਪਣੇ ਅਕੋਰਡਿੰਗ ਵੀ ਤੁਸੀਂ ਇਹਨਾਂ ਤੋਂ ਤਿਆਰ ਕਰਵਾ ਸਕਦੇ ਹੋ। ਅਤੇ ਵੀਡੀਓ 'ਤੇ ਹਾਈਪ ਦਾ ਆਪਸ਼ਨ ਆਉਂਦਾ, ਪਲੀਜ਼ ਉਸ 'ਤੇ ਜ਼ਰੂਰ ਕਲਿੱਕ ਕਰਿਓ। ਸਾਰੀ ਵੀਡੀਓ ਨੂੰ ਹਾਈਪ ਕਰ ਦਿਆ ਕਰੋ। ਇਹ ਪਾਰਟੀ ਵੇਅਰ ਸੂਟ ਨੇਗੇ। ਪਾਰਟੀ ਵੇਅਰ ਸੂਟ ਦੇ ਵਿੱਚ ਕਾਫੀ ਜ਼ਿਆਦਾ ਕਲੈਕਸ਼ਨ ਸੀ ਇਹਨਾਂ ਕੋਲੇ। ਤੁਸੀਂ ਆਪਣਾ ਵੀ ਕੋਈ ਕਲਰ ਤਿਆਰ ਕਰਵਾ ਸਕਦੇ ਹੋ। ਇਹ ਦੇਖੋ, ਬਹੁਤ ਹੀ ਸਫਾਈ ਨਾਲ ਕੰਮ ਕੀਤਾ ਹੋਇਆ ਸੀ। ਇਹ ਪਲੇਨ ਜਾਰਜੱਟ ਆ, ਜੋ ਕਿ ਅਸੀਂ ਆਪਣੇ ਸੂਟ ਇਹਨਾਂ ਚੋਂ ਕੱਢ ਰਹੀਆਂ ਸੀ, ਜੋ ਵੀ ਸਾਨੂੰ ਕਲਰ ਵਧੀਆ ਲੱਗ ਰਹੇ ਸੀ। ਅਤੇ ਕੁਛ ਕੁ ਅਸੀਂ ਕਰੱਸ਼ ਦੇ ਵੀ ਸੂਟ ਲਏ ਨੇ। ਬਹੁਤ ਹੀ ਪਿਆਰਾ ਫੈਬਰਿਕ ਹੈ ਇਹ।
ਅੱਗੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਜਿੱਥੋਂ ਆਪਾਂ ਨੂੰ ਲੈਸਾਂ ਵਗੈਰਾ ਸਹੀ ਰੇਟ ਤੇ ਮਿਲਦੀਆਂ ਨੇ, ਉਹ ਤੁਹਾਨੂੰ ਮੈਂ ਅੱਗੇ ਸ਼ੋਅ ਕਰੂੰਗੀ। ਇਹ ਕਾਟਨ ਕਰਸ਼ ਆ। ਇਹ ਕੱਪੜਾ ਮੈਨੂੰ ਬਹੁਤ ਹੀ ਪਿਆਰਾ ਲੱਗਿਆ, ਕਾਫੀ ਸੌਫਟ ਜਿਹਾ ਫੈਬਰਿਕ ਆ। ਸੋ ਇਹ ਜਿੱਦਾਂ ਨੂੰ ਕਾਟਨ ਦੇ ਸੂਟ ਹੋ ਗਏ, ਇਹਨਾਂ ਦੇ ਉੱਪਰ ਕਾਫੀ ਭਾਰੀ ਸੇਲ ਲੱਗੀ ਹੋਈ ਆ। ਕਾਟਨ ਦੇ ਸੂਟਸ ਦੇ ਉੱਪਰ ਕਾਫੀ ਰੇਟ ਘੱਟ ਨੇਗੇ। ਹੁਣ ਮੈਂ ਇਹਨਾਂ ਵੀਡੀਓਜ਼ ਦੇ ਵਿੱਚ ਜਿਹੜਾ ਰੇਟ ਨਹੀਂ ਮੈਂਸ਼ਨ ਕਰ ਸਕਦੀ, ਤੁਸੀਂ ਖੁਦ ਵਿਜ਼ਿਟ ਕਰੋ, ਦੇਖੋ। ਤੇ ਟਾਫਟੇ ਦਾ ਰੇਟ ਕਾਫੀ ਘੱਟ ਸੀਗਾ। ਇਹ ਵਾਈਟ ਟਾਫਟਾ ਗਾ। ਇਹਦੇ ਵਿੱਚ ਆਪਾਂ ਨੂੰ ਦੋ ਆਪਸ਼ਨ ਸੀ, ਇੱਕ ਘੱਟ ਰੇਟ ਵਾਲਾ, ਇੱਕ ਥੋੜ੍ਹਾ ਜਿਹਾ ਵੱਧ ਵਾਲਾ। ਬਟ ਵੱਧ ਵਾਲਾ ਵੀ ਉਹ ਆਪਣੇ ਸ਼ਹਿਰਾਂ ਨਾਲੋਂ ਕਾਫੀ ਲੈਸ ਪ੍ਰਾਈਸ ਸੀਗਾ ਉਹਨਾਂ ਦਾ। ਜੇ ਆਪਾਂ ਇਕੱਠਾ ਥਾਨ ਲੈਂਦੇ ਹਾਂ ਤਾਂ ਉਸ ਤੋਂ ਵੀ ਜ਼ਿਆਦਾ ਘੱਟ ਹੁੰਦਾ ਪ੍ਰਾਈਸ। ਸੋ ਇਸ ਤੋਂ ਬਾਅਦ ਅਸੀਂ ਗਏ ਸੀ ਫਿਰ ਅੱਗੇ ਹੋਰ ਬਾਜ਼ਾਰ ਦੇ ਵਿੱਚ। ਤੁਹਾਨੂੰ ਮੈਂ ਅੱਗੇ ਦਿਖਾ ਦਿੰਦੀ ਹਾਂ ਵੀ ਆਪਾਂ hand work, puff work, machine work. ਇਹਦਾ ਐਡਰੈਸ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਸ਼ੋਪ ਦਾ, ਜਿੱਥੋਂ ਅਸੀਂ ਸੂਟ ਤਿਆਰ ਕਰਵਾਏ ਨੇ। ਅੱਗੇ ਜਿਹੜਾ ਤੁਹਾਨੂੰ ਮੈਂ ਮੈਂਸ਼ਨ ਕਰ ਦਿੰਦੀ ਹਾਂ। ਦੇਖੋ, ਇਹਨਾਂ ਦਾ ਕੰਮ ਬਹੁਤ ਸੋਹਣਾ ਸੀਗਾ। ਹੈਂਡ ਵਰਕ ਦੇ ਸੂਟ ਨੇ, ਪੂਰੇ ਪਾਰਟੀ ਵੇਅਰ ਸੂਟ, ਜੋ ਕਿ ਬਹੁਤ ਹੀ ਸੋਹਣੇ ਤਿਆਰ ਕੀਤੇ ਹੋਏ ਨੇ। ਸੋ ਅੱਗੇ ਜੋ ਮੈਂ ਤੁਹਾਨੂੰ ਅੱਗੇ ਐਡਰੈਸ ਦੱਸਾਂਗੀ, ਤੁਸੀਂ ਉਸ ਦਾ ਜਿਹੜਾ ਸਕਰੀਨਸ਼ਾਟ ਲੈ ਸਕਦੇ ਹੋ। ਉਸਦੇ ਉੱਪਰ address, price, address, phone number ਸਾਰਾ ਕੁਝ ਮੈਂਸ਼ਨ ਆਗਾ, ਸ਼ੋਪ ਦਾ ਨਾਮ ਵਗੈਰਾ। ਤੁਸੀਂ ਜਾ ਕੇ ਵਿਜ਼ਿਟ ਕਰ ਸਕਦੇ ਹੋ। ਦੇਖੋ ਕਿੰਨਾ ਪਿਆਰਾ ਸੂਟ ਰੈਡੀ ਹੋਇਆਗਾ। ਸੋ ਆਜੋ, ਅੱਗੇ ਤੁਹਾਨੂੰ ਹੋਰ ਦਿਖਾਉਣੇ ਆ ਅਸੀਂ ਬਾਜ਼ਾਰ। ਸੋ ਹੁਣ ਮੈਂ ਤੁਹਾਨੂੰ ਉਹ ਸ਼ੋਪ ਦੱਸ ਰਹੀ ਹਾਂ ਜਿੱਥੇ ਅਸੀਂ ਪੱਗਾਂ ਲਾਈਨਿੰਗ ਵਗੈਰਾ ਬਾਈ ਕੀਤੀਆਂ ਸੀ। ਇੱਥੇ 40 ਰੁਪਏ ਮੀਟਰ ਤੋਂ ਜਿਹੜਾ ਲਾਈਨਿੰਗ ਸਟਾਰਟ ਆ। ਇਹ ਇਹਨਾਂ ਦਾ ਐਡਰੈਸ ਆ। ਤੁਸੀਂ ਵੀ ਕੋਈ ਲਾਈਨਿੰਗ ਵਗੈਰਾ ਲੈਣੀ ਹੋਏ ਤਾਂ ਤੁਸੀਂ ਜ਼ਰੂਰ ਵਿਜ਼ਿਟ ਕਰਿਓ ਇਸ ਸ਼ੋਪ ਤੇ। ਇੱਦਾਂ ਉੱਥੇ ਮਤਲਬ ਕੱਪੜਿਆਂ ਦੀਆਂ ਬਹੁਤ ਜ਼ਿਆਦਾ ਸ਼ੋਪਸ ਨੇ। ਮੈਨੂੰ ਉੱਥੇ ਕੱਪੜਿਆਂ ਦੀਆਂ ਹੀ ਜ਼ਿਆਦਾ ਸ਼ੋਪਸ ਦਿਸੀਆਂ, ਹੋਰ ਸਮਾਨ ਦੀਆਂ ਤਾਂ ਹਾਲੇ ਘੱਟ ਦਿਸੀਆਂ। ਆਜੋ, ਹੁਣ ਤੁਹਾਨੂੰ ਲੇਸਿਸ ਦੱਸ ਦਿੰਦੀ ਹਾਂ ਅਸੀਂ ਕਿੱਥੋਂ ਬਾਏ ਕੀਤੀਆਂ ਸੀ। ਅਤੇ ਇਹਨਾਂ ਦਾ ਪ੍ਰਾਈਸ ਬਹੁਤ ਹੀ ਜ਼ਿਆਦਾ ਘੱਟ ਸੀਗਾ। ਇਹਨਾਂ ਦਾ ਵੀ ਮੈਂ ਤੁਹਾਨੂੰ ਐਡਰੈਸ ਨਾਲ ਸ਼ੇਅਰ ਕਰ ਦਿੰਦੀ ਹਾਂ। ਕਿਸੇ ਨੇ ਵੀ ਐਡਰੈਸ ਦੇਖ ਕੇ, ਕੋਈ ਵੀ ਐਡਰੈਸ ਦੇਖ ਕੇ ਮਤਲਬ ਜਾ ਸਕਦੇ ਹੋ ਇਸ ਸ਼ੋਪ 'ਤੇ। ਸਾਰੇ ਤਰ੍ਹਾਂ ਦੀਆਂ ਲੇਸਿਸ ਅਵੇਲੇਬਲ ਨੇ। ਜੇ ਤੁਸੀਂ ਇਕੱਠਾ ਮਾਲ ਲੈਣਾ ਚਾਹੁੰਦੇ ਹੋ ਤਾਂ ਵੀ ਲੈ ਸਕਦੇ ਹੋ, ਇੱਕ ਦੋ ਲੈਸ ਲੈਣੀ ਆ ਤਾਂ ਵੀ ਲੈ ਸਕਦੇ ਹੋ।
ਤੇ ਡਿਜ਼ਾਈਨਿੰਗ ਵਗੈਰਾ ਬਹੁਤ ਜ਼ਿਆਦਾ ਸੀ। ਜੋ ਵੀ ਅੱਜ ਕੱਲ੍ਹ ਟਰੈਂਡਿੰਗ ਡਿਜ਼ਾਈਨ ਚੱਲ ਰਹੇ ਨੇ ਲੇਸਿਸ ਦੇ, ਸਾਰੇ ਇਹਨਾਂ ਕੋਲ ਅਵੇਲੇਬਲ ਸੀਗੇ। ਤੇ ਵੀਡੀਓ ਦਾ ਸੈਕਿੰਡ ਪਾਰਟ ਵੀ ਮੈਂ ਤੁਹਾਡੇ ਨਾਲ ਜਲਦ ਸ਼ੇਅਰ ਕਰੂੰਗੀ, ਜਿਸ 'ਚ ਮੈਂ ਤੁਹਾਨੂੰ ਸਾਡੇ ਵੱਲੋਂ ਬਾਈ ਕੀਤੇ ਗਏ ਸੂਟ ਦਿਖਾਊਂਗੀ। ਸੋ ਅੱਗੇ ਮੈਂ ਤੁਹਾਨੂੰ ਵੈਲਵਟ ਦੇ ਸੂਟ ਵੀ ਸ਼ੋਅ ਕਰ ਦਿੰਦੀ ਹਾਂ। ਇਹ ਜਿੱਦਾਂ ਬਾਂਧਨੀ ਪ੍ਰਿੰਟ ਹੋ ਗਏ, ਖਾਦੀ ਹੋ ਗਿਆ, ਬਹੁਤ ਹੀ ਪਿਆਰੇ ਸੂਟ ਸੀਗੇ। ਤੇ ਪ੍ਰਾਈਸ ਤਾਂ ਬਸ ਮੈਂ ਦੱਸ ਨਹੀਂ ਸਕਦੀ ਵੀ ਬਹੁਤ ਜ਼ਿਆਦਾ ਘੱਟ ਪ੍ਰਾਈਸ ਸੀਗਾ। ਤੇ ਡਿਜ਼ਾਈਨਿੰਗ ਵੀ ਕਾਫੀ ਨਿਊ ਸੀ, ਸਾਰੀ ਨਿਊ ਕਲੈਕਸ਼ਨ ਆ, ਫਰੈਸ਼ ਪੀਸ ਨੇ ਸਾਰੇ। ਸੋ ਇਹ ਵੈਲਵਟ ਦੇ ਸੂਟ ਮੇਰੇ ਫੇਵਰਟ ਨੇਗੇ, ਮੈਨੂੰ ਬਹੁਤ ਪਸੰਦ ਆ ਵੈਲਵਟ। ਸੋ ਇੱਦਾਂ ਅੱਗੇ ਬਾਜ਼ਾਰ ਨੇਗੇ ਬਣੇ ਹੋਏ। ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ। Thank you so much.